ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਪਹੂਵਿੰਡ ਵਿਖੇ ਆਮ ਆਦਮੀ ਪਾਰਟੀ ਵੱਲੋਂ ਜੁਗਰਾਜ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਵੇਂ ਬਣੇ ਸਰਪੰਚ ਨੇ ਕਿਹਾ ਹੈ ਕਿ ਪਿੰਡ ਦੇ ਵਿਕਾਸ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਭਰੋਸਾ ਦਿੱਤਾ ਗਿਆ ਹੈ।
ਜੀ ਸਰਪੰਚ ਸਾਹਿਬ, ਪਹਿਲਾਂ ਤੇ ਸਾਡੇ ਚੈਨਲ ਵੱਲੋਂ ਆਪ ਜੀ ਨੂੰ ਸਰਪੰਚ ਬਣਨ ਤੇ ਬਹੁਤ ਬਹੁਤ ਵਧਾਈਆਂ। ਤੇ ਜਿਹੜਾ ਪਿੰਡ ਦੇ ਜਿਹੜੇ ਜਿਹੜੇ ਕਿਹੜੇ ਕਿਹੜੇ ਮੁੱਦੇ ਜਿਹੜੇ ਰਹਿਣ ਵਾਲੇ ਆ ਤੇ ਕੀ ਕਹਿਣਾ ਚਾਹੋਗੇ?
ਮੁੱਦੇ ਜੀ ਕਾਫੀ ਹੱਲ ਆਪਾਂ ਕਰ ਚੁੱਕੇ ਹਾਂ, ਜਿਹੜੇ ਬਾਕੀ ਰਹਿੰਦੇ ਉਹ ਜਿੰਨਾ ਚਿਰ ਵੀ ਆਪਣੇ ਕੋਲ ਰਾਜ ਭਾਗ ਰਹੂਗਾ, ਗਾਂਹ ਵੀ ਰਾਜ ਭਾਗ ਇਹੋ ਹੀ ਆਉਣਾ ਹੈ, ਉਹਦੇ 'ਚ ਆਪਾਂ ਸਾਰੇ ਹੱਲ ਕਰ ਦੇਣੇ ਜੀ।
ਤੇ ਆਪਣੇ ਪਿੰਡ ਵਾਸੀਆਂ ਨੂੰ ਕੀ ਹੁਣ ਸੁਨੇਹਾ ਤੁਸੀਂ ਕੀ ਦੇਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਹਰ ਇੱਕ ਬ- ਪਾਰਟੀ ਵਾਲੇ ਬੰਦੇ ਨੂੰ ਨਾਲ ਲੈ ਕੇ ਚੱਲਾਂਗੇ ਜੀ।
ਇੱਕ ਜਿਹੜਾ ਨਸ਼ੇ ਦਾ ਮੁੱਦਾ ਜਿਹੜਾ ਸਰਪੰਚ ਸਾਹਿਬ ਬਹੁਤ ਚੱਲ ਰਿਹਾ ਵਾ, ਉਸ ਤੇ ਕੀ ਕਾਰਵਾਈ ਕਰਨੀ?
ਨਸ਼ੇ ਦਾ ਮੁੱਦਾ ਜੀ ਖਤਮ ਹੀ ਕਰ ਦੇਣਾ, ਪਿੰਡ 'ਚੋਂ ਤਾਂ ਕਰਦਾ ਖਤਮ, ਦੂਜੇ ਪਿੰਡਾਂ 'ਚ ਵੀ ਹੌਲੀ ਹੌਲੀ ਆਪੇ ਹੋ ਜਾਣਾ। ਅਸੀਂ ਜੀ ਸਰਦਾਰ ਸਰਵਣ ਸਿੰਘ ਧੁੰਨ ਐਮ ਐਲ ਏ ਹਲਕਾ ਖੇਮਕਰਨ, ਉਹਨਾਂ ਦਾ ਬਹੁਤ ਬਹੁਤ ਦ- ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਇਹ ਮਾਣ ਬਖਸ਼ਿਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਹਾਂਜੀ, ਪਿੰਡ ਪਹੂਵਿੰਡ ਸਾਹਿਬ।
ਹਾਂਜੀ, ਅੱਜ ਜਿਹੜੀ ਸਰਪੰਚੀ ਦੀ ਚੋਣ ਵਿੱਚ ਤੁਹਾਡੀ ਜਿੱਤ ਪ੍ਰਾਪਤ ਹੋਈ ਆ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਕੋਟਨ ਕੋਟ ਸ਼ੁਕਰਾਨਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ।
ਹਾਂਜੀ, ਤੁਹਾਡੇ ਵੱਲੇ ਜਿਹੜੇ ਪਿੰਡ ਦੇ ਮੁੱਦੇ ਆ ਕਿਹੜੇ ਕਿਹੜੇ ਰਹਿਣ ਵਾਲੇ ਆ ਜੀ?
ਵੇਖੋ ਜੀ, ਮੁੱਦੇ ਤੇ ਕਾਫੀ ਨੇ ਤੇ ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਪਿਛਲੇ ਦੋ ਢਾਈ ਸਾਲ ਤੋਂ, ਉਦੋਂ ਦੇ ਸਾਡੇ ਚਾਚਾ ਜੀ ਲੱਗੇ ਨੇ, ਕਾਫੀ ਹੱਲ ਹੋਏ ਨੇ, ਕਾਫੀ ਰਹਿਣ ਡਏ ਨੇ। ਉਹਨਾਂ ਦਾ ਵੀ ਅਸੀਂ ਆਉਣ ਵਾਲੇ ਸਮੇਂ 'ਚ ਰਲ ਮਿਲ ਕੇ ਸਾਰੀ ਪੰਚਾਇਤ, ਸਾਰੇ ਮੈਂਬਰ ਸਾਹਿਬ ਸਾਹਿਬਾਨ, ਅਸੀਂ ਸਾਰੇ ਰਲ ਮਿਲ ਕੇ ਭੈਣ ਭਰਾ ਹੱਲ ਕੱਢਾਂਗੇ ਜੀ ਉਹਨਾਂ ਦਾ। ਅਸੀਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਹਲਕੇ ਦਾ ਮਾਨ ਸਰਦਾਰ ਸਰਵਣ ਸਿੰਘ ਧੁੰਨ ਜੀ ਦਾ ਤਹਿ ਦਿਲੋਂ ਸਾਰੀ ਪੰਚਾਇਤ ਉਹਨਾਂ ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ।
ਤੇ ਵੀਰ ਜੀ, ਜਿਹੜੇ ਸਰਪੰਚੀ ਦੇ ਵਿੱਚ ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਜਿਹੜਾ ਇੱਥੋਂ ਤੱਕ ਤੁਹਾਨੂੰ ਪਹੁੰਚੇ ਹੋ?
ਮੁਸ਼ਕਲਾਂ ਜੀ ਸਾਰਾ ਪਰਿਵਾਰ ਸੀ ਸਾਡਾ ਹਨਾ, ਕੁਝ ਸਾਡੇ ਭੈਣ ਭਰਾ ਸਾਡੇ ਤੋਂ ਰੁੱਸ ਗਏ ਸੀ, ਕੁਝ ਅਸੀਂ ਮਨਾ ਲਏ, ਕੁਝ ਸਾਡੇ ਤੋਂ ਜਿਹੜੇ ਅਜੇ ਵੀ ਰੁੱਸੇ ਨੇ, ਅਸੀਂ ਅੱਜ ਵੀ ਉਹਨਾਂ ਨੂੰ ਕੋਸ਼ਿਸ਼ ਕੀਤੀ ਮਨਾਉਣ ਦੀ। ਅੱਗੇ ਵੀ ਅਸੀਂ ਉਹਨਾਂ ਨੂੰ ਆਪਦੇ ਤੋਂ ਅੱਗੇ ਲਾ ਕੇ ਉਹਨਾਂ ਦੇ ਜਿਹੜੇ ਕੰਮ ਆ ਅਸੀਂ ਆਪਦੇ ਛੱਡ ਕੇ ਉਹਨਾਂ ਦੇ ਪਹਿਲ ਦੇ ਆਧਾਰ 'ਤੇ ਕਰਾਂਗੇ, ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਜੀ। ਸਾਨੂੰ ਐਮ ਐਲ ਏ ਸਾਹਿਬ ਵੱਲੋਂ ਵੀ ਇਹੋ ਹਦਾਇਤ ਹੈ ਜੀ।